ਅੱਜ ਸਵੇਰ ਤੋਂ ਜਿਹੜੀ ਹੋ ਰਹੀ ਬਰਸਾਤ ਨੇ ਕਿਤੇ ਨਾ ਕਿਤੇ ਲੋਕਾਂ ਦੇ ਲਈ ਜਿੱਥੇ ਗਰਮੀ ਤੋਂ ਰਾਹਤ ਤਾਂ ਦਿੱਤੀ ਹੈ, ਪਰ ਜਿਹੜਾ ਪਾਣੀ ਦੀ ਜਿਹੜੀ ਹੈ ਪਰੇਸ਼ਾਨੀ ਦਾ ਜਿਹੜਾ ਸਬਬ ਬਣਿਆ ਹੋਇਆ ਹੈ, ਆਵਾਜਾਈ ਜਿਹੜੀ ਹੈ ਕਾਫੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਅਸੀਂ ਖੜੇ ਹਾਂ ਫਿਰੋਜ਼ਪੁਰ ਦੇ ਨਾਮਦੇਵ ਚੌਂਕ ਦੇ ਵਿੱਚ। ਬਰਸਾਤ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਜਿਹੜਾ ਜਲਮਗਨ ਹੋ ਚੁੱਕਿਆ ਹੈ। ਸਵੇਰ ਤੋਂ ਜਿਹੜੀ ਹੋ ਰਹੀ ਬਰਸਾਤ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਦਿੱਤੀ ਹੈ, ਪਰ ਬਰਸਾਤ ਨੇ ਪਾਣੀ ਦੀ ਤੇ ਜਿਹੜੀ ਹੈ ਕਾਫੀ ਜਿਹੜਾ ਪਾਣੀ ਹੋਣ ਦੇ ਨਾਲ ਲੋਕਾਂ ਨੂੰ ਆਉਣ ਜਾਣ ਲਈ ਜਿਹੜੀ ਹੈ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਕੂਲ ਲਈ ਜਿਹੜੀ ਹੈ ਵੈਨਾਂ ਵੀ ਆ ਰਹੀਆਂ, ਬੱਚਿਆਂ ਨੂੰ ਜਿਹੜੀਆਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਫਿਰੋਜ਼ਪੁਰ 'ਚ ਅੱਜ ਸਵੇਰ ਤੋਂ ਹੋ ਰਹੀ ਮੂਸਲਾਧਾਰ ਬਾਰਿਸ਼ ਨੇ ਜਿੱਥੇ ਗਰਮੀ ਤੋਂ ਲੋਕਾਂ ਨੂੰ ਰਾਹਤ ਦਿੱਤੀ ਹੈ, ਪਰ ਦੂਜੇ ਪਾਸੇ ਜਿਹੜੇ ਹੈ ਪੂਰਾ ਫਿਰੋਜ਼ਪੁਰ ਹੈ ਜਲਮਗਨ ਜਿਹੜਾ ਹੋ ਚੁੱਕਿਆ ਹੈ। ਤਾਂ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੇਰੇ ਪਿੱਛੇ ਕਿ ਪਾਣੀ ਅੱਜ ਸਵੇਰ ਤੋਂ ਜਿਹੜੀ ਹੋ ਰਹੀ ਬਰਸਾਤ ਨੇ ਕਿਤੇ ਨਾ ਕਿਤੇ ਲੋਕਾਂ ਦੇ ਲਈ ਜਿੱਥੇ ਗਰਮੀ ਤੋਂ ਰਾਹਤ ਤਾਂ ਦਿੱਤੀ ਹੈ, ਪਰ ਜਿਹੜਾ ਪਾਣੀ ਦੀ ਜਿਹੜੀ ਹੈ ਪਰੇਸ਼ਾਨੀ ਦਾ ਜਿਹੜਾ ਸਬਬ ਬਣਿਆ ਹੋਇਆ ਹੈ, ਆਵਾਜਾਈ ਜਿਹੜੀ ਹੈ ਕਾਫੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਲਗਾਤਾਰ ਜਿਹੜੀ ਸਵੇਰ ਤੋਂ ਬਰਸਾਤ ਹੋ ਰਹੀ ਹੈ, ਹੁਣ ਕਰੀਬ ਜਿਹੜਾ ਸਮਾਂ 2 ਵੱਜ ਕੇ ਤਾਂ 40 ਮਿੰਟ ਦਾ ਸਮਾਂ ਹੋ ਚੱਲਿਆ, ਬਾਰਿਸ਼ ਜਿਹੜੀ ਹੈ ਹਜੇ ਵੀ ਜਿਹੜੀ ਹੋ ਰਹੀ ਹੈ। ਪਰ ਇਹ ਕਿਤੇ ਨਾ ਕਿਤੇ ਜੇ ਗੱਲ ਕੀਤੀ ਜਾਏ ਦੂਜੇ ਪਾਸੇ ਮੈਦਾਨੀ ਤੇ ਪਹਾੜੀ ਇਲਾਕਿਆਂ ਵਿੱਚ ਬਾਰਿਸ਼ ਹੋਣ ਦੇ ਨਾਲ ਕਿਤੇ ਨਾ ਕਿਤੇ ਬਾੜ੍ਹ ਦੀ ਵੀ ਸਥਿਤੀ ਜਿਹੜੀ ਹੈ ਬਣ ਸਕਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਅਸੀਂ ਖੜੇ ਹਾਂ ਫਿਰੋਜ਼ਪੁਰ ਦੇ ਨਾਮਦੇਵ ਚੌਂਕ ਦੇ ਵਿੱਚ। ਬਰਸਾਤ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਜਿਹੜਾ ਜਲਮਗਨ ਹੋ ਚੁੱਕਿਆ ਹੈ। ਤਾਂ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਜਿਹੜੀ ਹੈ ਪੋਲ ਵੀ ਖੁੱਲ੍ਹਦੀ ਨਜ਼ਰ ਆ ਰਹੀ ਹੈ, ਕਿਉਂਕਿ ਪਾਣੀ ਦੀ ਨਿਕਾਸੀ ਨੂੰ ਲੈ ਕੇ ਕਿਸੇ ਤਰ੍ਹਾਂ ਦੇ ਵੀ ਜਿਹੜੇ ਪੁਖਤੇ ਪ੍ਰਬੰਧ ਨਜ਼ਰ ਨਹੀਂ ਆ ਰਿਹਾ। ਪਾਣੀ ਪੂਰਾ ਪ੍ਰੋਪਰ ਖੜਾ ਹੋਇਆ ਨਜ਼ਰ ਆ, ਤਾਂ ਲੋਕ ਜਿਹੜੇ ਹੈ ਪਾਣੀ ਤੋਂ ਹੀ ਗੁਜ਼ਰਦੇ ਹੋਏ ਨਜ਼ਰ ਆ ਰਹੇ ਆ। ਔਰ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਜ਼ਿਆਦਾ ਹੈ ਕਿ ਗੱਡੀਆਂ ਵੀ ਜਿਹੜੀਆਂ ਪਾਣੀ ਦੇ ਵਿੱਚ ਜਿਹੜੀਆਂ ਡੁੱਬਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਇਹ ਤਸਵੀਰਾਂ ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਤਾਂ ਪਾਣੀ ਦੀਆਂ ਤਸਵੀਰਾਂ, ਤਾਂ ਸਵੇਰ ਤੋਂ ਜਿਹੜੀ ਹੋ ਰਹੀ ਬਰਸਾਤ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਦਿੱਤੀ ਹੈ, ਪਰ ਬਰਸਾਤ ਨੇ ਪਾਣੀ ਦੀ ਤੇ ਜਿਹੜੀ ਹੈ ਕਾਫੀ ਜਿਹੜਾ ਪਾਣੀ ਹੋਣ ਦੇ ਨਾਲ ਲੋਕਾਂ ਨੂੰ ਆਉਣ ਜਾਣ ਲਈ ਜਿਹੜੀ ਹੈ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਫਿਰੋਜ਼ਪੁਰ ਦੀਆਂ। ਤਾਂ ਤੁਸੀਂ ਦੇਖੋ ਪਾਣੀ ਕਿਸ ਤਰ੍ਹਾਂ ਜਿਹੜਾ ਹੈ ਪੂਰਾ ਜਲਮਗਨ ਹੋਇਆ ਪਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਅਸੀਂ ਸਕੂਲ ਲਈ ਜਿਹੜੀ ਹੈ ਵੈਨਾਂ ਵੀ ਆ ਰਹੀਆਂ, ਬੱਚਿਆਂ ਨੂੰ ਜਿਹੜੀਆਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਤਾਂ ਇਹ ਤੁਸੀਂ ਦੇਖੋ ਸਕੂਲ ਬੱਚਿਆਂ ਦੀ ਵੈਨ ਹੈ, ਉਹ ਵੀ ਜਿਹੜਾ ਪਾਣੀ ਤੋਂ ਹੀ ਗੁਜ਼ਰ ਕੇ ਜਿਹੜੀ ਆਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪਾਣੀ ਹੀ ਪਾਣੀ ਜਿਹੜਾ ਫਿਰੋਜ਼ਪੁਰ 'ਚ ਦੇਖਣ ਨੂੰ ਮਿਲਿਆ ਭਾਰੀ ਬਰਸਾਤ ਨੂੰ ਲੈ ਕੇ। ਤਾਂ ਜ਼ਰੂਰਤ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਇਸ ਵੱਲ ਧਿਆਨ ਦੇਣ ਦੀ ਕਿ ਬਰਸਾਤ ਦੇ ਮੌਸਮ ਤੇ ਅਗਰ ਨਿਕਾਸੀ ਦਾ ਜਿਹੜਾ ਹੈ ਪ੍ਰਬੰਧ ਕੀਤਾ ਜਾਂਦਾ ਤਾਂ ਅੱਜ ਇਹ ਜਿਹੜਾ ਪਾਣੀ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਇਹ ਨਿਕਲਿਆ ਹੁੰਦਾ ਤਾਂ ਲੋਕਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਖੱਜਲ ਖੁਆਰੀ ਹੋ ਰਹੀ ਹੈ ਉਸ ਦਾ ਸਾਹਮਣਾ ਕਰਨਾ ਨਾ ਪੈਂਦਾ। ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, NRI TV.